ਗੁਰੂ ਕੀ ਬਾਣੀ ਦੇ ਬਚਨ ਨੇ ਸੰਗਤ ਜੀ, ਚਾਰ ਨਦੀ ਅਗਨੀ ਅਸਰਾਲਾ। ਚਾਰ ਨਦੀਆਂ ਨੇ ਅੱਗ ਦੀਆਂ। ਗੁਰੂ ਕਾ ਸ਼ਬਦ ਸਾਰੀ ਮਾਨਵਤਾ ਨੂੰ ਦੱਸ ਰਿਹਾ ਹੈ ਕਿ ਹੇ ਮਨੁੱਖ, ਜਿਹੜੇ ਜੀਵਨ ਨੂੰ ਤੂੰ ਸਿੱਧਾ ਸਾਦਾ ਸਮਝ ਰਿਹਾ ਹੈ, ਇੰਨਾ ਸਿੱਧਾ ਸਾਦਾ ਨਹੀਂ ਹੈ। ਇੱਥੇ ਮਾਇਆ ਦੀ ਪਾਹ ਹੈ ਤੇ ਇਹ ਜਿਹੜਾ ਜਗਤ ਹੈ, ਇਹ ਅੱਗ ਦੀਆਂ ਚਾਰ ਨਦੀਆਂ ਨੂੰ ਪਾਰ ਕਰਕੇ ਤੇ ਅਕਾਲ ਪੁਰਖ ਵਿੱਚ ਅਭੇਦ ਹੋਣ ਦਾ ਇੱਕ ਰਸਤਾ ਹੈ। ਸਤਿਗੁਰ ਜੀ ਕਹਿੰਦੇ ਹਨ, ਚਾਰ ਨਦੀ ਅਗਨੀ ਅਸਰਾਲਾ। ਇਹ ਚਾਰ ਨਦੀਆਂ ਤੂੰ ਪਾਰ ਕਰੇਗਾ, ਨਾਮ ਦੀਆਂ ਰਹਿਮਤਾਂ ਇਕੱਠੀਆਂ ਕਰੇਗਾ ਤੇ ਫੇਰ ਤੇਰਾ ਤੇ ਮੇਰਾ ਮੇਲ ਹੋ ਜਾਏਗਾ। ਕੋਈ ਗੁਰਮੁਖ ਬੁੱਝੈ ਸ਼ਬਦ ਨਿਰਾਲਾ। ਸਤਿਗੁਰ ਜੀ ਕਹਿੰਦੇ ਹਨ ਕਿ ਕੋਈ ਗੁਰਮੁਖ, ਜਿਹਦਾ ਮੁਖ, ਜਿਹਦਾ ਮੂੰਹ ਗੁਰੂ ਵੱਲ ਹੈ, ਉਹ ਇਸ ਨਿਰਾਲੇ ਸ਼ਬਦ ਨੂੰ ਭਾਵ ਕਿ ਇਸ ਬੁਝਾਰਤ ਨੂੰ ਬੁੱਝ ਲੈਂਦਾ ਹੈ। ਨਹੀਂ ਤਾਂ ਸੰਗਤ ਜੀ, ਇੱਥੇ ਸੰਸਾਰ ਆ ਰਿਹਾ ਹੈ, ਜਾ ਰਿਹਾ ਹੈ, ਪਦਾਰਥ ਅਸੀਂ ਛਕ ਰਹੇ ਹਾਂ ਤੇ ਸਾਨੂੰ ਸੰਗਤ ਜੀ ਇਹਨਾਂ ਜਿਹੜੀਆਂ ਚਾਰ ਨਦੀਆਂ ਅੱਗ ਦੀਆਂ ਵਹਿ ਰਹੀਆਂ ਨੇ, ਇਹਨਾਂ ਦਾ ਕੋਈ ਗਿਆਨ ਨਹੀਂ ਹੈ। ਜੇ ਵੇਖਿਆ ਜਾਏ ਸੰਗਤ ਜੀ, ਤੇ ਜਦੋਂ ਗੁਰੂ ਕਾ ਸ਼ਬਦ ਵਰਤਦਾ ਹੈ ਤੇ ਉਦੋਂ ਪਤਾ ਲੱਗਦਾ ਹੈ ਕਿ ਸਾਡਾ ਜਿਹੜਾ ਜੀਵਨ ਹੈ, ਇਹਦਾ ਅਸਲ ਮਨੋਰਥ ਕੀ ਹੈ। ਅੱਗੇ ਸਤਿਗੁਰ ਜੀ ਬਚਨ ਕਰਦੇ ਨੇ ਸੰਗਤ ਜੀ ਕਿ ਇਹ ਚਾਰ ਨਦੀਆਂ ਕਿਹੜੀਆਂ-ਕਿਹੜੀਆਂ ਨੇ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਹੰਸ ਦਾ ਅਰਥ ਹੈ ਹਿੰਸਾ, ਮਾਰ ਕਟਾਈ, ਵੱਢ ਫੱਟ ਕਰਨੀ ਅਨੇਕ ਮਨੁੱਖੀ ਸਰੀਰਾਂ ਦੀ। ਹੇਤ, ਜੇ ਕੁਛ ਆ ਗਿਆ ਹੈ ਤੇ ਉਸ ਨੂੰ ਹੋਰ ਵਧਾਉਣਾ, ਮੰਗ ਨੂੰ ਹੋਰ ਵੱਡੀ ਕਰਨਾ, ਆਪਣੇ ਹਿੱਤ ਨੂੰ ਅੱਗੇ ਰੱਖਣਾ। ਤੇ ਲੋਭ ਦਾ ਅਰਥ ਹੈ ਸੰਗਤ ਜੀ ਲਾਲਚ। ਲਾਲਚ ਦੀ ਕੋਈ ਸੀਮਾ ਨਹੀਂ ਹੈ। ਇਹ ਤਿੰਨ ਨਦੀਆਂ ਨੇ ਤੇ ਚੌਥੀ ਨਦੀ ਜਿਹੜੀ ਕੋਪ, ਭਾਵ ਕਿ ਕ੍ਰੋਧ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਮਨੁੱਖ, ਇਹ ਚਾਰ ਨਦੀਆਂ ਅੱਗ ਦੀਆਂ ਵਹਿ ਰਹੀਆਂ ਨੇ ਤੇ ਕੋਈ ਨਿਰਾਲਾ, ਕੋਈ ਗੁਰਮੁਖ ਜਿਹੜਾ ਗੁਰੂ ਕੀ ਬਾਣੀ ਨਾਲ ਜੁੜਿਆ ਹੈ, ਉਹ ਇਹਨਾਂ ਨਦੀਆਂ ਨੂੰ ਨਾਮ ਦੇ ਆਸਰੇ ਦੇ ਨਾਲ ਪਾਰ ਕਰਕੇ ਅਕਾਲ ਪੁਰਖ ਵਿੱਚ ਅਭੇਦ ਹੋਣ ਦਾ ਮਾਦਾ ਰੱਖਦਾ ਹੈ। ਸੰਗਤ ਜੀ, ਜਦੋਂ ਦੀ ਇਹ ਧਰਤੀ ਬਣੀ ਹੈ, ਇਸ ਧਰਤੀ ਤੇ ਲੱਖਾਂ ਮਨੁੱਖਾਂ ਨੂੰ ਕੋਹ-ਕੋਹ ਕੇ ਮਾਰਿਆ ਗਿਆ ਹੈ ਕਈ ਵਾਰ, ਤੇ ਉਹ ਇਹਨਾਂ ਨਦੀਆਂ ਵਿੱਚ ਹੀ ਸਾਰਾ ਕੁਝ ਵਹਿ ਤੁਰਿਆ ਹੈ। ਇਹਨਾਂ ਨਦੀਆਂ ਦੇ ਕਾਰਨ ਹੀ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ।
ਜੇ ਅਸੀਂ ਦੂਰ ਨਾ ਜਾਈਏ ਸੰਗਤ ਜੀ, ਤੇ ਸੰਸਾਰ ਦੀ ਜਿਹੜੀ ਪਹਿਲੀ ਜੰਗ ਹੈ, ਉਹਦੇ ਵਿੱਚ ਬੇਕਸੂਰ ਲੱਖਾਂ ਲੋਕ ਮਾਰੇ ਗਏ। ਉਸ ਤੋਂ ਬਾਅਦ ਸੰਗਤ ਜੀ ਸੰਸਾਰ ਦੀ ਦੂਜੀ ਜੰਗ ਹੋਈ ਹੈ, ਜਿਹਦੇ ਵਿੱਚ ਬੇਕਸੂਰ ਲੱਖਾਂ ਲੋਕ ਮਾਰੇ ਗਏ ਨੇ। ਤੇ ਅੱਜ ਸੰਗਤ ਜੀ ਅਸੀਂ ਤੀਜੀ ਸੰਸਾਰ ਦੇ ਮੁੱਢ ਤੇ ਖੜੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇਹ ਜਿਹੜਾ ਸ਼ਬਦ ਹੈ ਸੰਗਤ ਜੀ, ਜੇ ਇਸ ਸ਼ਬਦ ਨੂੰ ਅਸੀਂ ਆਪਣੇ ਹਿਰਦੇ ਵਿੱਚ ਧਾਰ ਲਈਏ ਤੇ ਸਾਰੀ ਦੁਨੀਆ ਦੇ ਵਿੱਚੋਂ ਵੈਰ ਵਿਰੋਧ ਤੇ ਵੱਢ ਫੱਟ, ਮਨੁੱਖੀ ਸਰੀਰਾਂ ਦਾ ਜਿਹੜਾ ਘਾਣ ਹੁੰਦਾ ਹੈ, ਜਿਹੜਾ ਅਤਿਆਚਾਰ ਹੁੰਦਾ ਹੈ, ਉਹ ਖਤਮ ਹੋ ਜਾਏਗਾ। ਗੁਰੂ ਕੀ ਬਾਣੀ ਸੰਗਤ ਜੀ ਇੰਨੀ ਸਮਰੱਥਾ ਰੱਖਦੀ ਹੈ, ਜੇ ਇਸ ਬਾਣੀ ਨੂੰ ਜਾਂ ਕਹਿ ਲਓ ਕਿ ਇਸ ਇੱਕ ਸ਼ਬਦ ਨੂੰ ਹੀ ਜੇ ਅਸੀਂ ਆਪਣੇ ਹਿਰਦੇ ਵਿੱਚ ਵਸਾ ਲਵਾਂਗੇ, ਤੇ ਜੇ ਇੱਕ ਸਰੀਰ ਇਸ ਸ਼ਬਦ ਨੂੰ ਹਿਰਦੇ ਵਿੱਚ ਵਸਾ ਲਏਗਾ ਤੇ ਉਸ ਸਰੀਰ ਦਾ ਭਲਾ ਹੋ ਜਾਏਗਾ। ਤੇ ਜੇ ਸੰਗਤ ਜੀ ਇਹੀ ਸ਼ਬਦ ਸਾਰੀ ਦੁਨੀਆ ਆਪਣੇ ਹਿਰਦੇ ਵਿੱਚ ਵਸਾ ਲਏ ਤੇ ਸਾਰੀ ਦੁਨੀਆ ਦਾ ਭਲਾ ਹੋ ਜਾਏਗਾ। ਇਸੇ ਹੀ ਕਰਕੇ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਜਗਤ ਗੁਰੂ ਕਿਹਾ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰੀ ਲੋਕਾਈ ਨੂੰ ਆਪਣੇ ਹਿਰਦੇ ਦੇ ਨਾਲ ਲਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜਾਂ ਗੁਰੂ ਕੀ ਬਾਣੀ ਸੰਗਤ ਜੀ ਸਾਰੀ ਮਨੁੱਖਤਾ ਵਾਸਤੇ ਹੈ। ਹਿੰਦੂ, ਮੁਸਲਿਮ, ਬੋਧੀ, ਜੈਨੀ, ਈਸਾਈ ਸਾਰਿਆਂ ਵਾਸਤੇ ਬਾਣੀ ਹੈ ਸੰਗਤ ਜੀ, ਇਹ ਨਾ ਕਿ ਇਕੱਲੇ ਕਿਸੇ ਸਿੱਖ ਵਾਸਤੇ ਬਾਣੀ ਹੈ। ਤੇ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਵੱਡੀ ਤਾਕਤ ਹੈ। ਜੇ ਅਸੀਂ ਇਸ ਤਰ੍ਹਾਂ ਦੇ ਇੱਕ ਸ਼ਬਦ ਨੂੰ ਹੀ ਆਪਣੇ ਹਿਰਦੇ ਵਿੱਚ ਵਸਾ ਲਈਏ ਤੇ ਸਾਡਾ ਆਇਆ ਸਫਲਾ ਹੋ ਜਾਏਗਾ। ਗੁਰੂ ਕਾ ਸ਼ਬਦ ਸੰਗਤ ਜੀ ਸਾਨੂੰ ਹਨੇਰੇ ਤੋਂ ਚਾਨਣ ਵਿੱਚ ਲੈ ਕੇ ਆਉਂਦਾ ਹੈ। ਗੁਰੂ ਕਾ ਸ਼ਬਦ ਮਨੁੱਖ ਨੂੰ ਦੱਸਦਾ ਹੈ ਕਿ ਜਿਹੜੀਆਂ ਇਹ ਚਾਰ ਨਦੀਆਂ ਨੇ ਅੱਗ ਦੀਆਂ ਵਹਿ ਰਹੀਆਂ ਨੇ, ਇਹਨਾਂ ਨਦੀਆਂ ਦੇ ਵਿੱਚ ਵੱਡੇ ਵੱਡੇ ਸੱਚ ਜਾਣਨਾ ਸੰਗਤ ਜੀ ਵਿਦਵਾਨ ਵੀ ਵਹਿ ਗਏ ਨੇ, ਰਿਸ਼ੀ ਤੇ ਮੁਨੀ ਵੀ ਵਹਿ ਗਏ ਨੇ, ਵੱਡੇ ਵੱਡੇ ਰਾਜੇ ਮਹਾਰਾਜੇ ਇਹਨਾਂ ਨਦੀਆਂ ਨੂੰ ਪਾਰ ਕਰਦੇ ਕਰਦੇ ਇਹਨਾਂ ਨਦੀਆਂ ਵਿੱਚ ਵਹਿ ਗਏ ਨੇ। ਤੇ ਗੁਰੂ ਕਾ ਕੋਈ ਵਿਰਲਾ ਮਨੁੱਖ ਹੈ ਜਿਹੜਾ ਸ਼ਬਦ ਦਾ ਆਸਰਾ ਲੈਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਬੇੜੇ ਪਾਰ ਕਰਕੇ ਆਪਣੇ ਵਿੱਚ ਅਭੇਦ ਕਰ ਲੈਂਦੇ ਨੇ, ਜਨਮ ਤੇ ਮਰਨ ਕੱਟਿਆ ਜਾਂਦਾ ਹੈ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਇਹ ਚਾਰ ਜਿਹੜੀਆਂ ਨਦੀਆਂ ਨੇ ਸੱਚ ਜਾਣਨਾ ਤੇਰੇ ਸਰੀਰ ਵਿੱਚ ਵੀ ਵਹਿ ਰਹੀਆਂ ਨੇ, ਤੇ ਇਹਨਾਂ ਨਦੀਆਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ ਸਿਰਫ ਤੇ ਨਾਮ ਦੀਆਂ ਰਹਿਮਤਾਂ ਦੇ ਨਾਲ। ਸੰਗਤ ਜੀ ਇਹਨਾਂ ਹੀ ਨਦੀਆਂ ਨੂੰ ਪਾਰ ਕੀਤਾ ਹੈ ਗੁਰੂ ਕੇ ਸਿੱਖਾਂ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਉਹਦੇ ਸਾਥੀਆਂ ਨੇ, ਮਹਾਬਲੀ ਬੰਦਾ ਸਿੰਘ ਬਹਾਦਰ ਨੇ, ਜਿਨ੍ਹਾਂ ਨੇ ਰਾਜ ਵੀ ਕੀਤਾ ਹੈ ਤੇ ਸਾਰੀ ਮਨੁੱਖਤਾ ਨੂੰ ਉਹਨਾਂ ਦੇ ਹੱਕ ਵੀ ਦਿੱਤੇ ਨੇ। ਕਾਰਨ ਇਹ ਹੈ ਸੰਗਤ ਜੀ ਕਿ ਰਾਜ ਕਰਦਿਆਂ ਕਰਦਿਆਂ ਵੀ ਸ਼ਬਦ ਨਾਲ ਜੁੜਿਆ ਹੋਇਆ ਹੈ ਸਰੀਰ। ਤੇ ਸਤਿਗੁਰ ਮਾਨਵਤਾ ਨੂੰ ਕਹਿਣਾ ਚਾਹੁੰਦੇ ਨੇ ਕਿ ਹੇ ਮਨੁੱਖ, ਇਹ ਨਦੀਆਂ ਤੇਰੇ ਅੰਦਰ ਨਿਰੰਤਰ ਵਗ ਰਹੀਆਂ ਨੇ ਤੇ ਸ਼ਬਦ ਦੇ ਆਸਰੇ ਤੂੰ ਇਹਨਾਂ ਨਦੀਆਂ ਨੂੰ ਪਾਰ ਕਰਕੇ ਮੇਰੇ ਤੱਕ ਆਉਣਾ ਹੈ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਪਵੈ ਹੈ ਦੱਜਹਿ ਨਾਨਕਾ ਤਰੀਐ ਕਰਮੀ ਲਗ। ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਜਿਹੜਾ ਸ਼ਬਦ ਤੋਂ ਦੂਰ ਹੈ ਸਰੀਰ, ਉਹ ਇਹਨਾਂ ਨਦੀਆਂ ਵਿੱਚ ਪੈ ਜਾਂਦਾ ਹੈ। ਕੋਈ ਹੰਸ ਦੀ ਨਦੀ ਵਿੱਚ ਡਿੱਗ ਪੈਂਦਾ ਹੈ, ਜੇ ਉੱਥੋਂ ਬਚਦਾ ਹੈ ਤੇ ਹੇਤ ਦੀ ਨਦੀ ਵਿੱਚ ਡੁੱਬ ਜਾਂਦਾ ਹੈ। ਕੋਈ ਇਸ ਤੋਂ ਅੱਗੇ ਲੋਭ ਤੇ ਉਸ ਤੋਂ ਅੱਗੇ ਫਿਰ ਕੋਈ ਕੋਪ ਦੀ ਜਿਹੜੀ ਅਗਨ ਰੂਪੀ ਨਦੀ ਹੈ, ਉਹਦੇ ਵਿੱਚ ਡੁੱਬ ਕਰਕੇ ਆਪਣਾ ਜੀਵਨ ਗਵਾ ਲੈਂਦਾ ਹੈ। ਸਤਿਗੁਰ ਜੀ ਕਹਿੰਦੇ ਹਨ, ਪਵੈ ਹੈ ਦੱਜਹਿ ਨਾਨਕਾ ਤਰੀਐ ਕਰਮੀ ਲਗ। ਕੌਣ ਤਰਦਾ ਹੈ ਸੰਗਤ ਜੀ? ਕਰਮੀ ਲਗ। ਕਰਮ ਦਾ ਅਰਥ ਹੈ ਸੰਗਤ ਜੀ ਰਹਿਮਤ ਹੋ ਜਾਣੀ, ਮਿਹਰ ਹੋ ਜਾਣੀ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਫਿਰ ਜਦੋਂ ਕਰਮ ਦਾ ਕੱਪੜਾ ਮਿਲਦਾ ਹੈ ਨਾਮ ਦਾ, ਤੇ ਜਿਹੜਾ ਮਨੁੱਖ ਦਾ ਮੂੰਹ ਹੈ ਉਹ ਅਕਾਲ ਪੁਰਖ ਦੇ ਦਵਾਰ ਨੂੰ ਹੋ ਜਾਂਦਾ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਕੋਈ ਭਾਗਾਂ ਵਾਲੇ ਸਰੀਰ ਨੇ ਜਿਨ੍ਹਾਂ ਤੇ ਰਹਿਮਤ ਹੋ ਜਾਂਦੀ ਹੈ, ਸ਼ਬਦ ਨਾਲ ਜੁੜ ਜਾਂਦੇ ਨੇ ਤੇ ਉਹ ਇਹਨਾਂ ਚਾਰ ਨਦੀਆਂ ਨੂੰ ਸਹਿਜੇ ਹੀ ਪਾਰ ਕਰ ਲੈਂਦੇ ਹਨ। ਨਹੀਂ ਤਾਂ ਸੰਗਤ ਜੀ ਇੱਥੇ ਅਨੇਕਾਂ ਸਰੀਰ ਜੰਮ ਰਹੇ ਨੇ ਤੇ ਮੌਤ ਦੇ ਮੂੰਹ 'ਚ ਜਾ ਰਹੇ ਹਨ। ਬੜੇ ਵੱਡੇ ਵੱਡੇ ਵਿਦਵਾਨ ਨੇ, ਰਾਜੇ ਮਹਾਰਾਜੇ ਨੇ, ਪ੍ਰਧਾਨ ਮੰਤਰੀ ਨੇ, ਰਾਸ਼ਟਰਪਤੀ ਨੇ, ਦੁਨੀਆ ਦੇ ਨਿਬੇੜੇ ਕਰਦੇ ਹਨ, ਪਰ ਆਪਦੇ ਨਿਬੇੜੇ ਦਾ ਪਤਾ ਨਹੀਂ ਹੈ ਕਿ ਇਹਨਾਂ ਚਾਰ ਨਦੀਆਂ ਨੂੰ ਮੈਂ ਵੀ ਪਾਰ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ ਸਾਨੂੰ। ਅੱਜ ਗੁਰੂ ਕੀ ਹਜ਼ੂਰੀ ਵਿੱਚ ਬੈਠੇ ਹਾਂ, ਰਹਿਮਤ ਕਰਨ ਸਾਡੇ ਤੇ, ਸਾਨੂੰ ਵੀ ਇਹ ਨਾਮ ਦੀਆਂ ਰਹਿਮਤਾਂ ਦੇਣ ਤੇ ਸਾਡਾ ਆਇਆ ਸਫਲਾ ਹੋ ਜਾਏ।